ਤੁਸੀਂ ਦੇਖ ਰਹੇ ਹੋ ਇਸ ਵਕਤ ਜੇਟੀਐਨ ਨਿਊਜ਼, ਤੇ ਸਭ ਤੋਂ ਪਹਿਲਾਂ ਤਾਂ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ, ਤੁਸੀਂ ਸਾਡੇ ਜੇਟੀਐਨ ਨਿਊਜ਼ ਚੈਨਲ ਨੂੰ ਬਹੁਤ ਬਹੁਤ ਪਿਆਰ ਦੇ ਰਹੇ ਹੋ। ਦੂਸਰਾ, ਤੁਹਾਨੂੰ ਅੱਜ ਸੁਣ ਕੇ ਬਹੁਤ ਹੀ ਖੁਸ਼ੀ ਹੋਵੇਗੀ ਕਿ ਪਿੰਡ ਉਗਰਾਹਾਂ ਦੇ ਸਰਕਾਰੀ ਸਕੂਲ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਇਸ ਟਾਈਮ ਅਠਾਸੀ ਸਕੂਲਾਂ ਤੋਂ, ਅੱਸੀ, ਬਿਆਸੀ, ਅਠਾਸੀ ਸਕੂਲਾਂ ਤੋਂ ਟੀਚਰ ਇੱਥੇ ਆਏ ਹੋਏ ਨੇ। ਉਸ ਦਾ ਕਾਰਨ ਇਹ ਹੈ ਕਿ ਜਿਹੜਾ ਸਰਕਾਰੀ ਸਕੂਲ ਉਗਰਾਹਾਂ ਗਾ, ਇਸ ਦੇ ਵਿੱਚ ਸਾਰੇ ਅੱਸੀ ਨੱਬੇ ਸਕੂਲਾਂ ਤੋਂ, ਅਸੀਂ ਜ਼ਿਲ੍ਹਾ ਕਹਿ ਸਕਦੇ ਹਾਂ ਤੇ ਬਲਾਕ ਕਹਿ ਸਕਦੇ ਹਾਂ, ਉਹਨਾਂ ਚੋਂ ਸਭ ਤੋਂ ਵੱਧ ਦਾਖਲਾ ਇਸ ਸਕੂਲ ਦੇ ਵਿੱਚ ਹੋਇਆਗਾ ਤੇ ਇੱਥੇ ਇਹ ਪ੍ਰੋਗਰਾਮ ਰੱਖਿਆ ਗਿਆ। ਤੇ ਤੁਸੀਂ ਵੀਡੀਓ ਸ਼ੇਅਰ ਜ਼ਰੂਰ ਕਰਿਓ ਤੇ ਪਿੰਡ ਦੇ ਵਿੱਚ ਰੈਲੀ ਕਰਕੇ ਸਾਡੇ ਮਾਪੇ ਬੱਚਿਆਂ ਬਾਰੇ ਸਮਝਾਇਆ ਜਾਊਗਾ। ਤੇ ਸਾਰੇ ਟੀਚਰ ਸਾਹਿਬਾਨ ਪਹੁੰਚੇ ਹੋਏ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ। ਤੇ ਚੈਨਲ ਨੂੰ, ਜਿਹੜੇ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਨੇ, ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ। ਇਹ ਬਹੁਤ ਹੀ ਸਾਡੇ ਮਤਲਬ ਇਲਾਕੇ ਲਈ ਮਾਣ ਵਾਲੀ ਗੱਲ ਆ ਜਿਹੜੀ ਕਿ ਇਹ ਉਗਰਾਹਾਂ ਸਕੂਲ ਦੇ ਵਿੱਚ ਇਹ ਪ੍ਰੋਗਰਾਮ ਸਾਨੂੰ ਮਿਲਿਆਗਾ, ਕਿਉਂਕਿ ਇੱਥੇ ਦਾਖਲਾ ਬਹੁਤ ਜ਼ਿਆਦਾ ਪਾਇਆ ਗਿਆਗਾ। ਤੇ ਦਾਖਲਾ ਇੱਥੇ ਸਰਕਾਰੀ ਸਕੂਲ 'ਚ ਤਾਂ ਪਾਇਆ ਗਿਆ ਜੇ ਸਭ ਤੋਂ ਵਧੀਆ ਇੱਥੇ ਪੜ੍ਹਾਈ ਤੇ ਸਹੂਲਤ ਦਿੱਤੀ ਜਾਂਦੀ ਹੋਵੇਗੀ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਹਾਂਜੀ ਸਰ ਜੀ, ਫਿਰ ਤੁਸੀਂ ਕੀ ਕਹਿਣਾ ਚਾਹੋਗੇ ਜੀ, ਮਤਲਬ ਹੋਰ ਸਕੂਲਾਂ ਦੇ ਮਤਲਬ ਟੀਚਰਾਂ ਬਾਰੇ ਜਾਂ ਬੱਚਿਆਂ ਬਾਰੇ ਜਾਂ ਪੇਰੈਂਟਸ ਬਾਰੇ ਜੀ?
ਬੱਚਿਆਂ ਬਾਰੇ, ਪੇਰੈਂਟਸ ਬਾਰੇ ਜਾਂ ਸਕੂਲ ਬਾਰੇ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਪੰਜਾਬ ਦੇ ਵਿੱਚ ਸਰਕਾਰੀ ਸਕੂਲ ਬੜੇ ਹਨ। ਸੋ ਜੇਕਰ ਪਿੰਡ ਪੱਧਰ ਤੇ ਸਮਾਜ ਸਾਥ ਦੇਵੇ ਤਾਂ ਇਹਨਾਂ ਨੂੰ ਕਿਤੇ ਦੀ ਕਿਤੇ ਲਿਜਾਇਆ ਜਾ ਸਕਦਾ। ਇਹਦੀ ਉਦਾਹਰਨ ਅਸੀਂ ਮੂੰਹ ਬੋਲਦਾ ਸਕੂਲ ਸਰਕਾਰੀ ਪ੍ਰਾਇਮਰੀ ਸਕੂਲ ਉਗਰਾਹਾਂ ਦੀ ਲੈਂਦੇ ਹਾਂ ਕਿ ਇੱਥੇ ਦੀ ਪੰਚਾਇਤ ਦਾ ਬਹੁਤ ਵਧੀਆ ਸਹਿਯੋਗ ਆ, ਜਿਸ ਨੇ ਨਾਲ ਰਲ ਕੇ ਇੱਥੇ ਇੱਕ ਫੀਟਰ ਰੇੜੇ ਦਾ ਵੀ ਇੰਤਜ਼ਾਮ ਕਰਕੇ ਦਿੱਤਾਗਾ, ਤਾਂ ਕਿ ਬੱਚਿਆਂ ਨੂੰ ਦੂਰੋਂ ਆਉਣਾ ਔਖਾ ਹੁੰਦਾ ਹੈ, ਤਾਂ ਕਿ ਉਹ ਬੜੀ ਆਸਾਨੀ ਦੇ ਨਾਲ ਸਕੂਲ ਦੇ ਵਿੱਚ ਪਹੁੰਚ ਸਕਣ ਤੇ ਐਜੂਕੇਸ਼ਨ ਪ੍ਰਾਪਤ ਕਰ ਸਕਣ। ਔਰ ਸਰਪੰਚ ਸਾਹਿਬ ਦੀ ਹੋਰ ਵੀ ਆਉਣ ਵਾਲੇ ਸਮੇਂ ਦੇ ਵਿੱਚ ਕਈ ਕੰਮਾਂ ਦੇ ਉੱਪਰ ਨਿਗਾਹ ਗਈ। ਕੱਲ ਵੀ ਅਸੀਂ ਮੀਟਿੰਗ ਰੱਖੀ ਸੀ, ਸਰਪੰਚ ਸਾਹਿਬ ਨੇ ਬਹੁਤ ਵਧੀਆ ਸਹਿਯੋਗ ਦਿੱਤਾ ਤੇ ਉਸ ਦੇ ਵਿੱਚ ਉਹਨਾਂ ਨੇ ਕਿਹਾ ਵੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਕਿਸੇ ਵੀ ਤਰ੍ਹਾਂ ਦੀ ਸ਼ਿਕਾਇਤ ਹੈ ਜਿਹੜੀ ਨਹੀਂ ਆਉਣ ਦੇਵਾਂਗੇ ਅਤੇ ਜਿੱਥੇ ਤੱਕ ਸਾਥੋਂ ਹੋ ਸਕਿਆ ਸਕੂਲ ਦੇ ਲਈ ਉਪਰਾਲੇ ਕਰਾਂਗੇ। ਸੋ ਪ੍ਰੀ ਪ੍ਰਾਇਮਰੀ ਕਲਾਸਾਂ ਦੇ ਦਾਖਲੇ ਨੂੰ ਲੈ ਕੇ ਅੱਜ ਅਸੀਂ ਇਹ ਬਲਾਕ ਪੱਧਰ ਤੇ ਪ੍ਰੋਗਰਾਮ ਰੱਖਿਆਗਾ, ਜਿਸ ਦੇ ਵਿੱਚ ਅੱਸੀ ਪਚਾਸੀ ਸਕੂਲਾਂ ਦਾ ਸਹਿਯੋਗ ਹੈ। ਕਾਫੀ ਸਕੂਲਾਂ ਦੇ ਅਧਿਆਪਕ ਇੱਥੇ ਪਹੁੰਚੇ ਹੋਏ ਹਨ, ਜੋ ਕਿ ਇੱਥੇ ਇੱਕ ਰੈਲੀ ਸਕੂਲ ਦੇ ਥਰੂ ਪਿੰਡ ਦੇ ਵਿੱਚ ਕੱਢੀ ਜਾਏਗੀ, ਜੇ ਕਿ ਵੱਧ ਤੋਂ ਵੱਧ ਦਾਖਲਿਆਂ ਦੇ ਸਮਰੱਥ ਹੋਏਗੀ ਕਿ ਵੱਧ ਤੋਂ ਵੱਧ ਬੱਚੇ ਸਕੂਲ ਦੇ ਵਿੱਚ ਦਾਖਲ ਹੋਣ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਬੜੀਆਂ ਪ੍ਰਾਪਤੀਆਂ ਕਰਨ ਅਤੇ ਅਸਮਾਨਾਂ ਨੂੰ ਛੂਹਣ ਅਤੇ ਚੰਗੇ ਅਫਸਰ ਲੱਗ ਕੇ ਸਮਾਜ ਦੇ ਵਿੱਚ ਸਮਾਜ ਦੀ ਸੇਵਾ ਕਰਨ।
ਮਤਲਬ ਸਰਕਾਰੀ ਸਕੂਲ ਪ੍ਰਾਈਵੇਟ ਨਾਲੋਂ ਘੱਟ ਨਹੀਂ ਕੋਈ?
ਨਹੀਂ ਘੱਟ ਜੀ। ਅੱਜ ਦੇ ਸਮੇਂ ਅੰਦਰ ਜੇਕਰ ਦੇਖਿਆ ਜਾਵੇ, ਇਸ ਦੇ ਵਿੱਚ ਅੱਜ ਹੋਰ ਕੱਲ ਹੋਰ ਸੁਧਾਰ ਆ ਰਿਹਾ ਹੈ, ਜੋ ਕਿ ਕਾਬਲੇ ਤਾਰੀਫ ਹੈ, ਆਉਣਾ ਬਣਦਾ ਹੈ। ਇਹ ਸਹਿਯੋਗ ਨਾਲ ਹੀ ਆਏਗਾ, ਕੱਲੀਆਂ ਸਰਕਾਰਾਂ ਵੀ ਇਸ ਦੇ ਵਿੱਚ ਕੁਝ ਨਹੀਂ ਕਰ ਸਕਦੀਆਂ, ਕਿਉਂਕਿ ਜੇਕਰ ਸਮਾਜ ਸਾਥ ਦੇਵੇ, ਅਧਿਆਪਕ ਸਾਥ ਦੇਣ, ਸਮਾਜ ਸਾਥ ਦੇਵੇ, ਤਾਂ ਹੋ ਸਕਦਾ ਹੈ ਉਹ ਕੰਮ ਕੋਈ ਨਹੀਂ ਹੁੰਦਾ ਜੋ ਤਰੱਕੀ ਨਾ ਕਰ ਸਕੇ।
ਇਹ ਪ੍ਰੀ ਪ੍ਰਾਇਮਰੀ ਕਲਾਸਾਂ ਨੇ ਜੀ, ਸਰਕਾਰੀ ਪ੍ਰਾਇਮਰੀ ਸਕੂਲ ਉਗਰਾਹਾਂ ਦੇ ਵਿੱਚ ਆਪਾਂ ਗੱਲ ਕਰ ਰਹੇ ਹਾਂ, ਕਿਉਂਕਿ ਅੱਜ ਇੱਥੇ ਬਲਾਕ ਪੱਧਰ ਦਾ ਇੱਕ ਪ੍ਰੋਗਰਾਮ ਰੱਖਿਆ ਗਿਆ ਨਵੇਂ ਦਾਖਲਿਆਂ ਨੂੰ ਲੈ ਕੇ। ਉਸ ਦੇ ਸੰਬੰਧ ਵੱਖੋ ਵੱਖ ਸਟਾਲਾਂ ਜਿਹੜੀਆਂ ਹੈਗੀਆਂ ਨੇ ਸਵਾਗਤ ਦੇ ਲਈ, ਸਰਪੰਚ ਸਾਹਿਬ ਦੇ ਸਵਾਗਤ ਦੇ ਲਈ, ਬੀਪੀਓ ਸਰ ਦੇ ਸਵਾਗਤ ਦੇ ਲਈ ਲਗਾਈਆਂ ਗਈਆਂ ਹਨ, ਜਿਸ ਦੇ ਵਿੱਚ ਮੈਂ ਇੱਕ ਪ੍ਰੀ ਪ੍ਰਾਇਮਰੀ ਅਧਿਆਪਕ ਹਾਂ। ਜੋ ਮੈਂ ਕੁਝ ਕਾਰਨਰ ਪ੍ਰੀ ਪ੍ਰਾਇਮਰੀ ਅਧੀਨ ਆਉਂਦੇ ਹਨ, ਉਹ ਅਸੀਂ ਡਿਸਪਲੇ ਕੀਤੇ ਹਨ, ਉਹਨਾਂ ਦੇ ਸੰਬੰਧ ਜਾਣਕਾਰੀ ਦੇਣ ਲੱਗਿਆ ਤੁਹਾਨੂੰ ਦੋ ਮਿੰਟ ਦੇ ਵਿੱਚ। ਇਹ ਹੈਗਾ ਜੀ ਆਪਣਾ ਬੌਧਿਕ ਕਾਰਨਰ, ਜਿਹਦੇ ਵਿੱਚ ਪ੍ਰੀ ਪ੍ਰਾਇਮਰੀ ਕਲਾਸਾਂ ਜੋ ਤਿੰਨ ਤੋਂ ਛੇ ਸਾਲ ਦੇ ਬੱਚੇ ਨੇ, ਬੌਧਿਕ ਵਿਕਾਸ ਉਹਨਾਂ ਦਾ ਕਰਵਾਇਆ ਜਾਂਦਾ ਹੈ। ਪਜ਼ਲਸ ਆ ਗਏ, ਗਿਣਤਾਰਾ ਆ ਗਿਆ, ਬੰਡਲ ਤਿੱਲੀ ਆ ਗਿਆ। ਇਹ ਖੇਡਾਂ ਜਿਹੜੀਆਂ ਹੈਗੀਆਂ ਨੇ ਖੇਡ ਵਿਧੀ ਰਾਹੀਂ ਬੱਚਿਆਂ ਦਾ ਬੌਧਿਕ ਵਿਕਾਸ ਕਰਨ ਦੇ ਸਮਰੱਥ ਨੇ ਜੀ। ਅਸੀਂ ਅੱਗੇ ਜੇਕਰ ਗੱਲ ਕਰੀਏ ਰਚਨਾਤਮਕ ਕਾਰਨਰ ਦੀ, ਇਹ ਬੱਚਿਆਂ ਦਾ ਸਭ ਤੋਂ ਚਹੀਤਾ ਕਾਰਨਰ ਹੈ, ਜਿਸ ਦੇ ਵਿੱਚ ਬੱਚਿਆਂ ਦਾ ਗ੍ਰਿਪ ਬਣਾਇਆ ਜਾਂਦਾ ਹੈ, ਵੱਖੋ ਵੱਖ ਆਕ੍ਰਿਤੀਆਂ ਦਿੱਤੀਆਂ ਜਾਂਦੀਆਂ ਨੇ, ਜਿਸ ਦੇ ਵਿੱਚ ਬੱਚੇ ਕਲਰ ਭਰਨਾ ਪਸੰਦ ਕਰਦੇ ਨੇ, ਕਲੇ ਮਾਡਲਿੰਗ ਕੀਤੀ ਜਾਂਦੀ ਹੈ ਤੇ ਬਲੌਕਸ ਜਿਹੜਾ ਹੈਗਾ ਉਸਾਰੇ ਜਾਂਦੇ ਨੇ। ਇਸ ਦੇ ਨਾਲ ਬੱਚਿਆਂ ਨੂੰ ਉੱਚੇ ਤੇ ਨੀਵੇਂ ਦਾ ਜਿਹੜਾ ਹੈਗਾ ਵਿਕਾਸ ਹੁੰਦਾ ਹੈ ਜੀ। ਅੱਛਾ, ਅੱਗੇ ਅਸੀਂ ਸਰੀਰਕ ਵਿਕਾਸ ਵੱਲ ਚੱਲੀਏ ਜੇਕਰ ਬੱਚੇ ਦੇ, ਇਹ ਵੀ ਦੇਖਿਆ ਜਾਂਦਾ ਨਾਲ ਨਾਲ ਵਿਭਾਗ ਵੱਲੋਂ ਉਪਰਾਲਾ ਕੀਤਾ ਗਿਆ ਵੀ ਬੱਚਿਆਂ ਦਾ ਸਰੀਰਕ ਵਿਕਾਸ ਵੀ ਨਾਲ ਨਾਲ ਹੁੰਦਾ ਰਹੇ, ਬੱਚੇ ਸੁਸਤ ਨਾ ਹੋਣ, ਕਿਉਂਕਿ ਜੇਕਰ ਖੇਡ ਦੇ ਵਿੱਚ ਇੰਟਰਸਟ ਰੱਖਣਗੇ ਤਾਂ ਹੀ ਉਹ ਵੱਖ-ਵੱਖ ਚੀਜ਼ਾਂ ਦੇ ਵਿੱਚ ਸਕਸ਼ਮ ਹੋਣਗੇ ਕਰਨ ਦੇ, ਅੱਗੇ ਆਉਣਗੇ ਤੇ ਦਿਲੋਂ ਕੰਮ ਕਰਨਗੇ। ਇਹ ਸਾਡਾ ਜੇਕਰ ਅਸੀਂ ਗੱਲ ਕਰੀਏ ਜੀ, ਇਹ ਭਾਸ਼ਾਈ ਵਿਕਾਸ ਦਾ ਕਾਰਨਰ ਹੈ, ਜਿਸ ਦੇ ਵਿੱਚ ਅਸੀਂ ਬੱਚਿਆਂ ਦਾ ਵੱਖ-ਵੱਖ ਤਰੀਕਿਆਂ ਦੇ ਨਾਲ ਭਾਸ਼ਾਈ ਵਿਕਾਸ ਕਰਦੇ ਹਾਂ, ਵੋਕੈਬਲਰੀ ਵਧਾਉਂਦੇ ਹਾਂ, ਸ਼ਬਦਾਂ ਦਾ ਗਿਆਨ ਕਰਾਉਂਦੇ ਹਾਂ। ਇਸ ਦੇ ਵਿੱਚ ਅਸੀਂ ਦੋ ਕਿਤਾਬਾਂ ਇਹ ਮੇਰੇ ਵੱਲੋਂ ਵੀ ਲਿਖੀਆਂ ਗਈਆਂ ਨੇ ਬੱਚਿਆਂ ਦੀਆਂ ਛੋਟੀਆਂ। ਇਹ ਪਿਛਲੇ ਪੰਜ ਸੱਤ ਸਾਲਾਂ ਤੋਂ ਜਿਹੜਾ ਹੈਗਾ ਮੈਂ ਇਹ ਕਰ ਰਿਹਾ ਜ਼ਿਆਦਾ, ਸ਼ੁਕ ਸ਼ੁਕ ਕਰਦੀ ਸਾਡੀ ਰੇਲ ਤੇ ਬਚਪਨ, ਇਹ ਮੇਰੀ ਆਪਦੀ ਰਚਨਾ ਹੈ ਜੀ, ਇਹ ਵੀ ਬੱਚਿਆਂ ਦੇ ਲਈ ਕੀਤੀ ਗਈ ਹੈ। ਸੋ ਇਹ ਜਿਹੜਾ ਆਪਣਾ ਵਿਕਾਸ ਆ ਗਿਆ, ਸਮਾਜਿਕ ਵਿਕਾਸ ਹੈ ਜੀ। ਜਿਸ ਤਰ੍ਹਾਂ ਦੇ ਵੀ ਰਿਸ਼ਤੇ ਆ ਜਾਂਦੇ ਨੇ ਘਰਾਂ ਦੇ ਵਿੱਚ, ਦਾਦਾ ਦਾਦੀ ਨਾਲ ਕਿਸ ਤਰ੍ਹਾਂ ਗੱਲ ਕਰਨੀ ਹੈ, ਮਾਤਾ ਪਿਤਾ ਨਾਲ ਕਿਸ ਤਰ੍ਹਾਂ ਗੱਲ ਕਰਨਾ ਹੈ, ਨਾਨਾ ਨਾਨੀ ਜੀ ਨੂੰ ਕਿਸ ਤਰ੍ਹਾਂ ਬੋਲਣਾ ਹੈ। ਸੋ ਇਹ ਵੀ ਅਸੀਂ ਵਿਕਾਸ ਹੈ ਜਿਹੜਾ ਇੱਕ ਕਾਰਨਰ ਵਿਭਾਗ ਵੱਲੋਂ ਉਪਰਾਲਾ ਕੀਤਾ ਗਿਆ ਵੀ ਬੱਚਿਆਂ ਨੂੰ ਪੰਜਾਬੀ ਦੇ ਸ਼ਬਦਾਂ ਦਾ ਜਿਹੜਾ ਗਿਆਨ ਹੋਵੇ, ਚਾਚਾ ਜੀ, ਚਾਚੀ ਜੀ, ਨਾਨਾ ਜੀ, ਨਾਨੀ ਜੀ, ਦਾਦਾ ਜੀ, ਦਾਦਾ ਜੀ, ਸਾਰਾ ਇਹ ਜਿਹੜਾ ਹੈਗਾ ਕਾਰਨਰ ਵਿਕਾਸ ਕਰਦਾ ਹੈ ਜੀ।